ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਿਆ ਆਪਾਂ ਇੱਕ ਹੋਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਤੁਸੀਂ ਸਾਰਿਆਂ ਨੇ ਉਹ ਕਹਾਵਤ ਤਾਂ ਸੁਣੀ ਹੋਣੀ ਆ, "ਘੂਸਾ ਪੁੱਤ ਨਾ ਜੰਮੇ, ਧੀ ਅੰਨੀ ਚੰਗੀ।" ਉਹ ਬੰਦਾ ਤਾਂ ਨਹੀਂ ਲੱਭਿਆ ਜਿਹਨੇ ਇਹ ਕਹਾਵਤ ਬਣਾਈ ਸੀ, ਪਰ ਅੱਜ ਉਹ ਬੰਦੇ ਮੈਂ ਸਾਰੇ ਲੱਭ ਕੇ ਲੈ ਆਇਆ ਜਿਨ੍ਹਾਂ ਲਈ ਇਹ ਕਹਾਵਤ ਬਣੀ ਆ। ਤੇ ਇਸ ਵੀਡੀਓ ਦਾ ਇੰਟਰੋ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਆ, ਵੀਡੀਓ ਤਾਂ ਬਾਅਦ ਦੀ ਗੱਲ ਆ। ਹੁਣ ਬਿਨਾਂ ਟਾਈਮ ਖਰਾਬ ਕੀਤੇ ਸੂਰਮੇ ਚੈੱਕ ਕਰੋ।
ਬੰਦਿਆਂ ਨੂੰ ਕਹਿੰਦੇ, ਬੰਦਿਆਂ ਨੂੰ ਆਵਾਜ਼ ਆਵਾਜ਼ ਕੱਢ ਬੰਦਿਆਂ ਨੂੰ। ਮੈਂ ਚੌਂਕੀ ਦੇ ਨੰਬਰ ਦੇ ਦੇਣਾ, ਮੈਂ ਥਾਣੇਦਾਰ ਬੋਲਣ ਦਿਆ ਮੈਂ।
ਗਾਂਧੀ ਚਾਹੀਦਾ ਤੁਹਾਡੇ ਚੋਂ ਕਿਹੜਾ ਏ? ਦੇਵਾਂ ਗਾਂਧੀ।
Hey Siri, how are you?
ਮੈਨੂੰ ਤੇ ਉਹ ਹੁੰਦਾ ਸਿਟੀ ਮਾਰ ਕੇ ਬੁਲਾਉਣਾ।
ਹਾਂ, ਕੀ ਬਾਤ! ਸੁਣਾ ਦਿਓ, ਸੁਣਾਓ ਫਿਰ, ਸੁਣਾਓ।
ਉਹ ਗਲੀ ਤੇ ਗਲੀ, ਇੱਕ ਮਿੰਟ।
ਫੂਡ ਪਾਈਪ ਦੇ ਵਿੱਚ ਪੱਥਰੀ ਸੀਗੇ ਜੀ, ਡੀਐਮਸੀ ਜਵਾਬ, ਪੀਜੀਆਈ ਜਵਾਬ, ਮੈਡੀਕਲ ਫਰੀਦਕੋਟ ਜਵਾਬ, ਏਮਜ਼ ਬਠਿੰਡਾ ਜਵਾਬ, ਸਾਰੇ ਕੋਟਾਂ ਜਵਾਬ ਮਿਲ ਗਿਆ। ਬੰਦਾ ਹੁਣ ਐਂ ਦੱਸੋ ਵੀ ਜਾਊ ਕਿੱਧਰ? ਆ ਗਏ ਜੀ ਮੇਰੇ ਕੋਲੇ।
ਬਹੁਤ ਦੇਸੀ ਵਰਡ ਹੈ ਮੁੱਠ। ਵੀ ਮੁੱਠ ਮਾਰ ਮਾਰ ਕੇ ਹੱਡੀਆਂ ਦਾ ਪਿੰਜਣਾ ਖੜਕ ਗਿਆ।
ਮੈਂ ਬੱਗੇ ਬਾਬੇ ਦਾ ਚੇਲਾ ਸਿਰ ਤੇ ਬਾਬੜੀ, ਮੈਂ ਬੱਗੇ ਬਾਬੇ ਦਾ ਚੇਲਾ ਸਿਰ ਤੇ ਬਾਬੜੀ, ਬੱਗੇ ਬਾਬੇ ਦਾ ਚੇਲਾ ਸਿਰ ਤੇ ਬਾਬੜੀ।
ਸੋ ਕਬੱਡੀ ਦਾ ਵੀ ਸ਼ੌਂਕ ਰਿਹਾ ਤੁਹਾਨੂੰ?
ਹਾਂਜੀ।
ਅੱਛਾ, ਕਬੱਡੀ ਬਾਰੇ ਵੀ ਥੋੜਾ ਜਿਹਾ ਸਾਨੂੰ ਦੱਸ ਦਿਓ।
ਜੀ, ਕਬੱਡੀ ਬਾਰੇ ਵੀ ਤਾਂ ਮੈਂ ਤੇ ਇੱਥੇ ਪਹਿਲਾਂ ਤੇ ਛੋਟੇ ਹੁੰਦੇ ਕਬੱਡੀ ਵੀ ਖੇਡਦੇ।
ਬੰਦੇ ਮਾਰ ਜਾਫੀ ਸੀ, ਗੁੱਟ ਦਾ ਪੀਰ ਕਹਿੰਦੇ ਸੀ, ਜਿਹਦਾ ਗੁੱਟ ਇੱਕ ਵਾਰ ਫੜ ਲੈਂਦਾ ਸੀ ਤੇ ਬੁੰਡ 'ਚ ਲੈ ਲੈਂਦਾ ਸੀ।
ਅੱਛਾ, ਕਬੱਡੀ ਖੇਡਦੇ ਵੀ ਰਹੇ ਆ?
ਹਾਂਜੀ।
ਕੀ ਬਾਤ ਹੈ! ਤੇ ਫਿਰ ਰੇਡਾ ਰੂਡਾ ਵੀ ਪਾਉਂਦੇ ਹੋਣੇ ਤੁਸੀਂ ਨਾ?
ਹਾਂਜੀ।
ਦੁੱਲੇ ਨਾਲ ਖੇਡਦਾ ਹੁੰਦਾ ਸੀ, ਪਹਿਲੀ ਰੇਡ ਇਹ ਹੀ ਪਾਉਂਦਾ ਸੀ, ਦੁੱਲਾ ਦੂਜੀ ਪਾਉਂਦਾ ਸੀ। ਇਹ ਤਾਂ ਪਾਣੀ ਪਿਲਾਉਣ ਤੇ ਸੀ। ਜ਼ਾਲਮ ਜਾਫੀ।
ਫਿਰ ਚੋਟੀ ਦੇ ਖਿਡਾਰੀ ਸੀਗੇ?
ਹਾਂਜੀ।
ਛੱਡੀ ਕਾਹਤੋਂ ਫੇਰ?
ਇਸ ਤਰ੍ਹਾਂ ਹੀ ਆ ਕੰਮਾਂ ਕਾਰਾਂ ਚ ਮੈਡਮ ਇਹ।
ਚੋਟੀ ਦਾ ਖਿਡਾਰੀ, ਨਾ ਨਾ ਨਾ, ਖੋਤੀ ਦਾ ਖਿਡਾਰੀ।
ਦਾ ਕਹਿੰਦੇ ਆ ਬਾਂਹ ਨਹੀਂ ਫੜਨੀ ਨਹੀਂ ਕਈ ਆ, ਕਈ ਰੋਟੀ ਪਾਣੀ ਤੋਂ ਨਾਲ ਦਾ ਤੇ ਵਿਆਹ।
ਮੈਡਮ ਨੇ ਗੱਲ ਪੁੱਛੀ ਸੀ, ਨਾ ਕਿ ਗਾਣਾ ਸੁਣਾਉਣ ਨੂੰ ਕਿਹਾ ਸੀ। ਇੱਕ ਬੱਲੀਏ ਨੀ ਸੀਤੋ ਪਿੰਡ ਕੱਪ ਕਰਵਾਉਣਾ, ਅੰਨੇਵਾਹੀ ਪੈਸਾ ਸੋਨੂੰ ਸੀਤੋ ਤੇ ਉਡਾਉਣਾ। ਅਸਲ ਵਿੱਚ ਗਾਣੇ ਵਿੱਚ ਨਾਮ ਇਹਦਾ ਹੀ ਲਿਆ ਸੀ, ਦੁੱਲੇ ਬੱਗੇ ਦਾ ਨਾਮ ਤਾਂ AI ਨਾਲ ਬਣਾਤਾ।
ਹੋਰ ਵੀਰ ਕਾਨੇ ਅੱਗੇ ਡੱਕ ਲੈਣੇ ਸੀ।
ਥੋੜਾ ਫੜਾਈ, ਇਹਦੇ ਦੰਦ ਅੰਦਰ ਕਰਾਂ।
ਤੇਰੇ ਵਾਲਾ ਜੱਟ ਥੋੜਾ ਭੋਲਾ ਪੈ ਗਿਆ।
ਕਣਕ ਵਾਲੀ ਆਖਰੀ ਬੋਰੀ ਥੱਲਿਓਂ ਐਵੇਂ ਦੀ ਚੂਹੀ ਨਿਕਲਦੀ ਆ। ਸਾਡੇ ਇੱਥੇ ਫ੍ਰੀ ਤਾਰ ਪਾ ਦਿੰਦੇ ਦੰਦਾਂ ਨੂੰ। ਗਲਤ ਕਮੈਂਟ ਕਰਨ ਵਾਲੇ ਦੇ ਦੰਦੀ ਵੱਢ ਦੀਂ।
ਮੇਰੇ ਕੱਲੇ ਜੱਟ ਨੇ ਸੀ ਬੰਦੇ ਚਾਰ ਡੱਕ ਲਏ।
ਗੁੱਡੀ, ਕਿਸੇ ਦਿਨ ਤੇਰੇ ਦੰਦ ਉਧਾਰੇ ਚਾਹੀਦੇ ਨੇ। ਬਸ ਦੰਦਾਂ ਕਰਕੇ ਹੀ ਰੋਲਾ ਪੈ ਗਿਆ। ਖਰਗੋਸ਼।
ਉਹਦੀ ਫੂਡ ਪਾਈਪ ਦੇ ਵਿੱਚ ਪੱਥਰੀ ਆ ਗਈ ਸੀ। ਤੁਸੀਂ ਕਹੋ ਤਾਂ ਮੈਂ ਫੋਨ ਕਾਲ ਲਾ ਕੇ ਹੈਂਡ ਫ੍ਰੀ ਕਰ ਦੇਣਾ। ਫੂਡ ਪਾਈਪ ਦੇ ਵਿੱਚ ਪੱਥਰੀ ਸੀਗੀ ਜੀ, ਡੀਐਮਸੀ ਜਵਾਬ, ਪੀਜੀਆਈ ਜਵਾਬ, ਮੈਡੀਕਲ ਫਰੀਦਕੋਟ ਜਵਾਬ, ਏਮਜ਼ ਬਠਿੰਡਾ ਜਵਾਬ, ਸਾਰੇ ਕੋਟਾਂ ਜਵਾਬ ਮਿਲ ਗਿਆ। ਬੰਦਾ ਹੁਣ ਐਂ ਦੱਸੋ ਵੀ ਜਾਊ ਕਿੱਧਰ? ਆ ਗਏ ਜੀ ਮੇਰੇ ਕੋਲੇ।
ਭੈਣ ਚੋ, ਜੇ ਡੀਐਮਸੀ ਵਾਲੇ ਡਾਕਟਰ ਨੂੰ ਪਤਾ ਲੱਗ ਗਿਆ, ਤੈਨੂੰ ਉਹਨਾਂ ਗਲਤ ਟੀਕਾ ਲਾ ਕੇ ਮਾਰ ਦੇਣਾ।
ਉਹ ਬੁੜੀਆਂ ਤਿੰਨ ਰੋਟੀਆਂ ਤੜਕੇ ਤੇ ਤਿੰਨ ਸ਼ਾਮ ਨੂੰ ਤੇ ਤਿੰਨ ਦੁਪਹਿਰੇ ਦੱਬੀ ਤੁਰੇ ਆਉਂਦੀ ਕੱਲੀ।
ਬੜਾ ਸੋਹਣਾ ਇਹਨਾਂ ਨੇ ਉਪਰਾਲਾ ਕੀਤਾ ਜੀ ਪਖੰਡਵਾਦ ਦੇ ਖਿਲਾਫ।
ਲਓ ਵੀ ਮਿੱਤਰੋ, ਇਹਦੀ ਤਾਂ ਬੁੰਡ ਕੁੱਟੀ ਗਈ। ਬੜਾ ਗੰਦ ਪਾਇਆ ਸੀ ਇਹਨੇ, ਮੈਂ ਆ ਮੈਂ ਉਹ।
ਬਾਤ ਸਹੀ ਹੈ।
ਔਰ ਸਾਨੂੰ ਵੀ ਇਸ ਚੀਜ਼ ਦੀ ਸ਼ਹਿ ਮਿਲੀ ਹੈ, ਪਖੰਡ ਨੂੰ ਰੋਕਿਆ ਜਾਵੇ।
ਨਾਲੇ ਡੱਬਾ ਲਿਆ, ਹੁਣ ਕੱਲ ਨੂੰ ਦਿਹਾੜੀ ਵੀ ਜਾਣਾ ਪੈਣਾ।
ਕਹਿੰਦਾ ਜੇਲਾਂ ਵਿੱਚੋਂ ਬਣ ਕੇ ਬਿੱਲੇ ਹੁਣੀ ਜੱਜ ਆਏ ਆ, ਤੇਰੇ ਵਰਗੇ ਦੀਆਂ ਹਿੱਕਾਂ ਵਿੱਚੋਂ ਬਚ ਬਚ ਆਏ ਆ।
ਕੀ ਪੱਦ ਆਏ ਆ?
ਕਹਿੰਦਾ ਡਾਕਟਰ ਮਲਮਾ ਲੈ ਕੇ ਦਊ, ਉਹ ਤਾਂ ਸਿਰ ਖਰਚਾ ਵੀ ਨਹੀਂ ਪੈਣਾ। ਬਿੱਲੇ ਹੁਣੀ ਗੁੱਜੀਆਂ ਸੱਟਾਂ ਮਾਰਨਗੇ, ਸਿਰਨਾਂ ਤੇ ਪਰਚਾ ਵੀ ਨਹੀਂ ਪੈਣਾ, ਸਿਰਨਾਂ ਤੇ ਪਰਚਾ ਵੀ ਨਹੀਂ ਪੈਣਾ।
ਮੱਛਰ ਬੈਠਾ ਕੰਨ ਤੇ, ਬਿੱਲਾ ਵੱਜੇ ਕੋਠੇ ਤੇ ਚੰਨ ਚੜਦਾ, ਬਿੱਲਾ ਤਾਂ ਸ਼ੇਰ ਬੋਲਦਾ, ਜੋਬਨ ਇੱਥੇ ਫੜਦਾ। ਬਾਈ ਲੜਨ ਨੂੰ ਤਾਂ ਅਸੀਂ ਵੀ ਲੜ ਲਈਏ, ਪਰ ਸਾਡੀ ਖੁਰਾਕ ਹੈ ਨਹੀਂ ਨਾ ਓਨੀ। ਹੂਟਰ ਸੁਣ ਕੇ ਇੱਕ ਤਾਂ ਛੇਤੀ ਤੁਰ ਵੀ ਪਿਆ ਬਦਮਾਸ਼, ਉਹ ਭਾਵੇਂ ਐਂਬੂਲੈਂਸ ਹੋਵੇ।
ਸਾਰੀਆਂ ਦੇ ਹੱਜਾਂ ਕੋਲ ਹੁੰਦੇ।
ਭੈਣ ਦਿਆ ਲੋੜਿਆ, ਤੇਰਾ ਮੂੰਹ ਨਾ ਮੱਥਾ, ਅੱਗਾ ਨਾ ਪਿੱਛਾ, ਤੂੰ ਵੀਡੀਓ ਨਾ ਬਣਾਇਆ ਕਰ।
ਤੂੰ ਚੰਨਾ ਕਿਹੜੇ ਚੰਨ ਉੱਤੇ ਘਰ ਪਾ ਲਿਆ ਪਾ ਲਿਆ।
ਜ਼ਾਲਮਾ, ਤੂੰ ਤਾਂ ਤਰਾਹ ਕੱਢ ਦਿੱਤਾ ਸੀ। ਇਹ ਕਿਹੜੀ ਪ੍ਰਜਾਤੀ ਆ ਗਈ ਹੁਣ? ਨਾ ਕਰੋ, ਸਾਡੀ ਤਾਂ ਪਹਿਲਾਂ ਹੀ ਦਵਾਈ ਚੱਲੀ ਜਾਂਦੀ ਆ। ਬਾਈ ਮੇਰੀ ਛਾਤੀ ਵਿੱਚ ਲੱਤਾਂ ਮਾਰ ਉੱਡ ਉੱਡ ਕੇ। ਹਾਏ ਵੀਰੇ, ਅਸੀਂ ਇੰਨੇ ਮਾੜੇ ਕਰਮ ਕਰਕੇ ਆਏ ਆ। ਬਾਈ ਨੱਚਣ ਤੋਂ ਪਹਿਲਾਂ ਮੇਰੇ ਚਪੇੜੇ ਮਾਰ ਦੇ ਯਾਰ। ਸਾਡੇ ਸਿਰ ਤੇ ਤਾਂ ਕਿਸ਼ਤਾਂ ਦਾ ਭਾਰ ਹੀ ਆ। ਸਸਤੇ ਰੇਟਾਂ ਤੇ ਜ਼ਹਿਰ ਲੈਣ ਲਈ ਸੰਪਰਕ ਕਰੋ।
ਜੇ ਤੇਰੀ ਹੈ ਤੇ ਤੇਰੀ ਹੈ, ਤੂੰ ਤੇ ਰਹਿ ਜਾਣਾ ਤੇ ਇਕੱਲੇ। ਉਸ ਟਾਈਮ ਨੂੰ ਹੀ ਤਾਂ ਛੱਡ ਜਾਂਦੇ ਆ ਤੇ ਪਿਆਰ ਦੇ।
ਜੀਭ ਵਾਲੀ ਗੋਲੀ ਹਾਲੇ ਜੀਭ ਤੇ ਸੀ। ਸਾਲਾ ਖਿੜ ਬੜਾ ਜਿਹਾ ਜੀਭਾਂ ਕੱਢਦਾ ਹਰਾਮ ਜਾਦਾ।
ਇਸ਼ਕ ਹੀ ਤਾਂ ਲਾ ਦਿੰਦੇ ਆ ਤੇ ਕਹਾਣੀ ਹੀ ਹੈ ਤਲ ਗਈ ਹੈ ਤਾਂ ਤੇਰੇ ਕਰਕੇ ਤਾਂ ਸਾਰਾ ਕੁਝ ਤਾਂ ਬਣ ਜਾਂਦਾ ਤਾਂ ਆਪ ਨਹੀਂ। ਉਸ ਟਾਈਮ ਨੂੰ ਹੀ ਤਾਂ ਮਾੜੇ ਆ ਸੱਜਣ।
ਗੀਤ ਦਾ ਨਾਮ ਦੱਸਣ ਵਾਲੇ ਨੂੰ ਨੋਬਲ ਪੁਰਸਕਾਰ ਦਿੱਤਾ ਜਾਵੇਗਾ। ਤੇਰੀ ਆਹ ਸ਼ਾਇਰੀ ਸੁਣ ਕੇ ਜਿਹੜਾ ਛੱਡ ਕੇ ਜਾਣਾ ਵੱਖਰਾ, ਜਿਹੜੀਆਂ ਛਾਤੀ 'ਚ ਲੱਤਾਂ ਮਾਰਨੀਆਂ ਵੱਖਰੀਆਂ।
ਮੈਂ ਤੁਹਾਨੂੰ ਪਹਿਲਾਂ ਦੇਖਿਆ ਕਿਤੇ।
ਨਾਗਮਣੀ ਸੱਪਾਂ ਕੋਲ ਹੀ ਹੁੰਦੀਆਂ। ਮੁੰਡਿਆਂ ਨੂੰ ਬੇਨਤੀ ਹੈ, ਭੋਲੇ ਜਿਹੇ ਬਣ ਕੇ ਰਿਹਾ ਕਰੋ। ਚਲੋ ਪਹਾੜਾਂ ਨੂੰ ਚਲੀਏ ਭਗਤੀ ਕਰਨ, ਹੁਣ ਨਹੀਂ ਜਰਿਆ ਜਾਂਦਾ। ਇਤਿਹਾਸ ਗਵਾਹ ਹੈ, ਚੰਗੀ ਫਸਲ ਨੂੰ ਹਮੇਸ਼ਾ ਕੀੜਾ ਖਾ ਜਾਂਦਾ। ਦੁੱਧ 'ਚ ਪੱਤੀ ਕਿਹਨੇ ਪਾਤੀ?
ਮੈਨੂੰ ਤੇ ਉਹ ਹੁੰਦਾ ਸੀਟੀ ਮਾਰ ਕੇ ਬੁਲਾਉਣਾ ਹਟ ਜਾਣੀ ਗਲੀ ਚੜੀ ਤੇ ਗਰੇ ਲਾਉਣੀ।
ਹਾਂ, ਕੀ ਬਾਤ, ਸੁਣਾ ਦਿਓ, ਸੁਣਾਓ ਫਿਰ, ਸੁਣਾਓ।
ਹੋ ਗਲੀ ਤੇ ਗਲੀ, ਇੱਕ ਮਿੰਟ।
ਦੋ ਵਾਰ ਗਲੀ 'ਚ ਮੁੜਿਆ, ਗਲੀ 'ਚ ਡਾਂਗ ਫਿਰਨ ਲੱਗੀ ਸੀ, ਪਿੱਛੇ ਨੂੰ ਭੱਜ ਆਇਆ। ਲਾਈਟ ਚਲੀ ਗਈ, ਲੱਗਾ ਸੀ ਭੈਣ ਗੜਨ ਸਲਪੈਂਡਰ ਦੀ। ਮੈਮਰੀ ਕਾਰਡ ਵਿੱਚੋਂ ਫੋਰਮੈਟ ਵੱਜ ਗਿਆ, ਗਾਣਾ ਹੀ ਲੱਭਦਾ ਪਿਆ। ਸੀਡੀ ਪਲੇਅਰ ਪੁਰਾਣਾ, ਡਿਸਕ ਵਿੱਚ ਰੁਕ ਜਾਂਦੀ ਆ। ਤੁਹਾਡੇ ਪਿੰਡ ਰੇਂਜ ਦੀ ਪ੍ਰੋਬਲਮ ਆ, ਗਲੀ ਨਹੀਂ ਟੱਪਣ ਦਿੱਤੀ ਅਗਲਿਆਂ ਨੇ। ਬਲੂਟੁੱਥ ਕਨੈਕਸ਼ਨ ਟੁੱਟ ਗਿਆ।
ਤੇਰੇ ਜੀ ਫੇਵ Song ਆ ਮੇਰਾ ਫੇਵਰੇਟ Song।
ਆਪਣੀ ਤਾਂ ਡੈਥ ਹੋ ਗਈ ਸੀ। ਕੂਸਾ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਕਾਰਤਿਕ ਬੱਗਣ ਦੀ ਬੁੰਡ ਦਾ ਵਾਲ।
ਜਦੋਂ ਮੇਰੇ ਦਾਦੇ ਦੀ ਡੈਥ ਹੋਈ ਸੀ, ਉਹ ਵੀ ਤੁਹਾਡੇ ਨਾਲੋਂ ਤਕੜਾ ਸੀ। ਪਿੰਜਰਾ
ਸਾਰੇ ਨਾਲ ਮੌਕੇ ਉੱਤੇ ਖੜ ਜਾਂਦੇ ਲੁੱਟ ਕੇ।
ਹੈ ਭੈਣ ਦੇ ਲੋੜੇ ਕਿਵੇਂ ਕਰਦੇ ਨੇ ਸਾਲੇ ਤਾਰਾਂ ਚੋਰੀ ਕਰਨ ਵਾਲੇ। ਪਤਲਾ ਤਾਂ ਮੈਂ ਵੀ ਆ, ਪਰ ਤੁਹਾਡਾ ਤਾਂ ਬੇੜਾ ਗਰਕ ਆ।
ਵੇ ਡੌਲਿਆਂ ਦੇ ਕੱਟ ਨਾ ਵਿਖਾ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਕਿਰਪਾ ਕਰਕੇ ਗਾਲ ਜ਼ਰੂਰ ਕੱਢ ਦਿਆ ਕਰੋ। ਕੰਮ ਗਲਤ ਲੱਗਦਾ ਮੈਨੂੰ। ਸਾਲਿਓ, ਮੇਰੀ ਦਾਦੀ ਵੀ ਪੂਰੀ ਹੋਣ ਤੋਂ ਬਾਅਦ ਤੁਹਾਡੇ ਤੋਂ ਤਕੜੀ ਸੀ।
ਲਾ ਕੇ ਆਈ
ਮੈਨੂੰ ਤਾਂ ਐਦਾਂ ਲੱਗਿਆ ਜਿਵੇਂ ਵੀਡੀਓ ਕਾਲ ਤੇ ਗੱਲ ਕਰੀ ਜਾਂਦਾ।
ਘਰੇ ਬਹਾਨਾ।
ਮੌਸਮ ਵੀ ਅੱਜ
ਇਹੋ ਜਿਹੇ ਪੁਰਾਣੀਆਂ ਫਿਲਮਾਂ 'ਚ ਕੁੱਟ ਖਾਣ ਲਈ ਰੱਖੇ ਹੁੰਦੇ ਆ। ਉਦੋਂ ਤੱਕ ਨਾ ਹਟੀ ਜਦੋਂ ਤੱਕ ਮਨੁੱਖਤਾ ਦੀ ਸੇਵਾ ਵਾਲੇ ਲੈਣ ਨਹੀਂ ਆਉਂਦੇ।
ਮੌਸਮ ਵੀ ਅੱਜ ਹੈ ਮਸਤਾਨਾ।
ਸਨੈਪਚੈਟ ਤੇ ਫਿਲਟਰ ਆਇਆ ਨਵਾਂ।
ਨੀ ਜੇ ਮੋੜਨਾ ਪਿਆ ਤਾਂ ਤੇਰਾ ਮੋੜ ਦਊਂ।
ਇਹੀ ਡਾਂਸ ਤੂੰ ਸਕੂਲ ਕੀਤਾ ਹੁੰਦਾ, ਇੱਕ ਪੈਨ ਤੇ ਕਾਪੀ ਮਿਲ ਜਾਂਦੀ। ਨੱਚ ਇਹ ਰਹੀ ਆ ਸਾਲੀ, ਸ਼ਰਮ ਮੈਨੂੰ ਆਈ ਜਾਂਦੀ ਆ। ਧੰਨ ਜਿਗਰਾ ਮੇਰਾ ਜੋ ਮੈਂ ਇਹ ਵੀਡੀਓ ਪੂਰੀ ਦੇਖੀ। ਪੱਥਰੀ ਦੀ ਦਰਦ ਛਿੜ ਗਈ। ਕਾਸ਼ ਤੂੰ ਪਾਣੀਪਤ ਦੀ ਲੜਾਈ ਵਿੱਚ ਮਰ ਗਈ ਹੁੰਦੀ। ਹਨੇਰੀ ਆਉਣ ਤੋਂ ਪਹਿਲਾਂ ਘਰ ਚੱਲ ਜਾ। ਕਰਦੀ ਕੀ ਆ ਲੀਂਡੀ ਜੀ?
ਜਿਹੜਾ ਦਿਲ ਨੂੰ ਖਿਡੌਣਾ ਸਮਝ।
ਮੈਨੂੰ ਲੱਗਾ ਪਲਾਸਟਰ ਲੱਗਿਆ ਹੋਇਆ ਤਾਂ ਧੌਣ ਨਹੀਂ ਹਿਲਾ ਰਹੇ। ਪਾਊਡਰ ਪ੍ਰੀਤ ਕੌਰ, ਜੇ ਡਿੱਗ ਗਈ ਤੇ ਸਪੇਅਰ ਪਾਰਟ ਵੀ ਨਹੀਂ ਮਿਲਣਾ। ਟੀ-ਸ਼ਰਟ ਪਾਈ ਜਾਂ ਪਾਊਡਰ ਹੀ ਇੰਨਾ ਚੜਾ ਰੱਖਿਆ।
ਤੁਸੀਂ ਗੱਲ ਕਰਨੀ ਹੈ ਜਾਂ ਨਹੀਂ?
ਨਹੀਂ ਕਰਨੀ।
ਸੋਚ ਲਓ।
ਹਾਂਜੀ ਹਾਂਜੀ, ਸੋਚ ਲਿਆ।
ਪੱਕਾ?
ਬਿਲਕੁਲ ਪੱਕਾ।
ਦੰਦ ਮਾਰ ਕੇ ਬੂਹਾ ਨਾ ਪਾੜ ਦੀਂ। ਸੋਹਣੀ ਲੱਗਦੀ ਏ ਜਮਾ, ਸੋਨੂ ਸੀਤੋ ਦਾ ਭੁਲੇਖਾ ਪੈਂਦਾ। ਕਿਸ਼ਤਾਂ ਵਾਲੇ ਬਾਰ 'ਚ ਖੜੇ ਆ। ਕੁੜੀ ਆਵੀ ਦੇ ਦੰਦ ਕਿੱਡੇ ਕਿੱਡੇ ਆ।
ਗਾਂਧੀ ਚਾਹੀਦਾ ਤੁਹਾਡੇ ਚੋਂ ਕਿਹੜਾ ਏ? ਦੇਵਾਂ ਗਾਂਧੀ? ਕੋਈ ਨਾ ਬਾਈ ਜੀ।
ਇਹ ਤਾਂ ਨਸ਼ਾ ਛਡਾਊ ਕੇਂਦਰ ਤੋਂ ਭੱਜ ਕੇ ਆਇਆ ਲੱਗਦਾ। ਗਾਂਧੀ ਨਾ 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 ਗਾਂਡੂ, ਇਹ ਤਾਂ ਦੰਦਾਂ ਨਾਲ ਹੀ ਮਾਰ ਦੂ। ਗਾਂਧੀ ਜਿਹੜਾ ਕੁੱਟੀ ਦਾ ਏ ਉਹ ਗਾਂਧੀ ਏ।
ਖਾਣਾ ਦਿਲ ਨਹੀਂ ਕਰਿਆ। ਜਿਹਦਾ ਭਈਆਂ ਨੇ ਗੰਦ ਪਾਇਆ ਪੰਜਾਬ ਦੇ ਵਿੱਚ, ਨਾ ਕੱਢੋ। ਆਪਾਂ ਤੁਹਾਡੇ ਨਾਲ ਹੈ। ਜਦ ਮੈਂ 24 ਘੰਟੇ ਮੈਨੂੰ ਫੋਨ ਕਰੋ, ਤੁਹਾਡੇ ਨਾਲ ਆ, ਭਈਆਂ ਨੂੰ ਕੱਢੋ ਸਾਰਿਆਂ ਨੂੰ ਉਰੇ।
ਤੂੰ ਸਾਲਿਆ ਜਾਟਾ ਕਿਤੇ ਕਰ ਲਾ ਸਮਾਨ ਪੈਕ ਤੂੰ ਵੀ, ਤੈਨੂੰ ਮੈਂ ਛੱਡ ਕੇ ਆਊਂ ਸਟੇਸ਼ਨ ਤੇ। ਇਹ ਵੀ ਸਾਲਾ ਵਹਿੰਦੀ ਗੰਗਾ 'ਚ ਹੱਥ ਧੋਂਦਾ।
ਇਹਨਾਂ ਨੇ ਗੰਦ ਪਾਇਆ ਪਿਆ, ਠੀਕ ਨਹੀਂ?
ਠੀਕ ਨਹੀਂ? ਤੁਸੀਂ ਭਈਏ ਫੜ ਕੇ ਲਿਆਓ, ਮੈਂ ਨਰੇਸ਼ ਨੂੰ ਫੜ ਕੇ ਲਿਆਉਣਾ। ਤੂੰ ਵੀ ਭਈਆ ਹੀ ਆ।
ਲੋ ਜੀ, ਮੈਂ ਅੱਜ ਨਰੇਸ਼ ਖਰੜ ਵਾਲਾ ਅੱਜ ਪਹੁੰਚਿਆ ਪੱਪੀ ਪਹਿਲਵਾਨ ਦੇ ਅਖਾੜੇ ਤੇ, ਜੋ ਸਾਡੇ ਚਾਚਾ ਜੀ ਨੇ। ਲੋ ਜੀ, ਦੇਖੋ ਮੁੰਡੇ ਕਿੰਨੀ ਕਿੰਨੀ ਮਿੰਨਤਾਂ ਕਰਦੇ ਨੇ। ਜਿਹੜੀ ਜਵਾਨੀ ਨਸ਼ਾ 'ਚ ਪੈ ਗਈ, ਉਹਨੂੰ ਛੱਡੋ। ਆਹ ਦੇਖੋ, ਮਿੰਨਤਾਂ ਕਰ ਕਰਕੇ ਬੜੇ ਤੇ ਬੜੇ ਲੈਵਲ ਦੇ ਮੁੰਡੇ ਪਹੁੰਚ ਰਹੇ ਨੇ।
ਮਿੰਨਤਾਂ ਤੂੰ ਕਰਦਾ, ਉਹ ਤਾਂ ਮਿਹਨਤਾਂ ਕਰਦੇ ਆ। ਇੰਨੇ ਹੜ੍ਹਾਂ ਵਿੱਚ ਵੀ ਨਹੀਂ ਰੁੜਿਆ ਪਤੰਦਰ।
ਆਹ ਦੇਖੋ ਮੁੰਡੇ ਕਿੰਨੀ ਕਿੰਨੀ ਸੋਹਣੀ ਮਿੰਨਤਾਂ ਕਰਦੇ।
ਕਿੰਨੀ ਸੋਹਣੀ ਮਿੰਨਤਾਂ ਕਰਦੇ ਆ। ਬਾਈ, ਮਿੰਨਤਾਂ ਨਹੀਂ, ਮਿਹਨਤ ਕਰਦੇ ਆ।
ਹਾਂਜੀ, ਅਗਰ ਇੱਥੇ ਤੱਕ ਵੀਡੀਓ ਦੇਖ ਰਹੇ ਹੋ ਤੇ ਵੀਡੀਓ ਵਧੀਆ ਲੱਗ ਰਹੀ ਹੈ, ਪਰ ਹਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਬੜੀ ਮਾੜੀ ਗੱਲ ਆ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ, ਹਜੇ ਹੋਰ ਵੀ ਵੀਡੀਓ ਪਈ ਆ, ਦੇਖ ਕੇ ਜਾਇਓ। ਪਰ ਉਸ ਤੋਂ ਪਹਿਲਾਂ ਆਹ ਕੁਝ ਕਮੈਂਟ ਨੇ ਜਿਨ੍ਹਾਂ ਨੂੰ ਦੇਖ ਕੇ ਦਿਲ ਖੁਸ਼ ਹੋ ਜਾਂਦਾ, ਰੂਹ ਖੁਸ਼ ਹੋ ਜਾਂਦੀ। ਦਿਲੋਂ ਧੰਨਵਾਦ ਬਾਈ, ਦਿਲੋਂ ਪਿਆਰ ਤੁਹਾਡੇ ਸਾਰਿਆਂ ਨਾਲ। ਜਿਨ੍ਹਾਂ ਦੇ ਆਹ ਕਮੈਂਟ, ਉਹ ਇਸ ਵੀਡੀਓ ਤੇ ਵੀ ਕਮੈਂਟ ਜ਼ਰੂਰ ਕਰਿਓ। ਕਮੈਂਟ ਹੋਰ ਵੀ ਬਹੁਤ ਹੁੰਦੇ ਨੇ ਵਧੀਆ ਵਧੀਆ, ਮੈਂ ਸਾਰਿਆਂ ਦੇ ਕਮੈਂਟ ਪੜ੍ਹਦਾ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਦਿਲੋਂ ਪਿਆਰ ਤੁਹਾਡੇ ਸਾਰਿਆਂ ਨਾਲ। ਜਿਹੜੇ ਵੀ ਇਸ ਤੱਕ ਵੀਡੀਓ ਦੇਖ ਰਹੇ ਨੇ, ਕਮੈਂਟ ਵਿੱਚ ਹਾਜ਼ਰੀ ਜ਼ਰੂਰ ਲਗਾ ਕੇ ਜਾਇਓ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਿੰਬੂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਿੰਬੂ। ਬੋਲਿਆ ਨਾ ਕੋਈ ਸਾ ਵੀ ਬਰਾਤੀ ਜਬ ਬਾਤ ਕਰੇ ਸਾਲੀ ਔਰ ਜੀਜੂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬੋਰੀ। ਜੀਜਾ ਕਹਿੰਦਾ, ਵਾਹ ਨੀ ਸਾਲੀਏ, ਕਿੰਨੀ ਬਰੀਕ ਕਰਕੇ ਭੋਰੀ। ਕਿੰਨੇ ਦਿਨਾਂ ਦੀ ਟੱਪਦੀ ਫਿਰਦੀ ਹੋਣੀ ਵੀ ਮੈਂ ਬੋਲੀ ਪਾਊਂ। ਤੇਰੇ ਨਾਲੋਂ ਤਾਂ ਉਹ ਸਹੀ ਸੀ ਜਿਹੜੀ ਕਹਿੰਦੀ ਝੱਗ ਨਹੀਂ ਪਾਉਣੀ, ਮੈਂ ਚਪੇੜ ਮਾਰੂ, ਕਰਦਾ ਕੀ ਆ ਬਾਂਦਰ ਮੂੰਹਾ ਜਿਹਾ। ਪੂਰਾ ਸਾਲੀ ਸਮਾਜ ਇਹਨੇ ਸ਼ਰਮਿੰਦਾ ਕਰਤਾ। ਰੱਬਾ ਹੋਰ ਲੇਟ ਕਰਦੀ ਵਿਆਹ, ਆ ਐਟਮ ਮੱਥੇ ਨਾ ਮਾਰੀਂ। ਢੋਲ ਵਾਲਾ ਵੀ ਉਲਝ ਗਿਆ ਵੀ ਕਿੱਥੋਂ ਚੱਕਾਂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੈਂਟ। ਮੇਰਾ ਰੁਕਦਾ ਨਹੀਂ ਹਾਸਾ ਪੜ੍ਹ ਪੜ੍ਹ ਕੇ ਕਮੈਂਟ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਿੰਬੂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਿੰਬੂ। ਬੋਲਿਆ ਨਾ ਕੋਈ ਸਾ ਵੀ ਬਰਾਤੀ ਜਬ ਬਾਤ ਕਰੇ ਸਾਲੀ ਔਰ ਜੀਜੂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਥਾਲੀ। ਤੇਰਾ ਜੀਜਾ ਵੀ ਸੋਚਦਾ ਹੋਣਾ ਕੀ ਚਵਲ ਮਾਰ ਗਈ ਸਾਲੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਲੂ। ਭੰਗੜਾ ਪਾਉਂਦੀ ਦਾ ਫਰਿੱਜ ਵਿੱਚ ਵੱਜ ਗਿਆ ਗੋਡਾ। ਲਾੜੇ ਦਾ ਮਰਨ ਹੋ ਗਿਆ ਹੋਣਾ ਬੋਲੀ ਸੁਣ ਕੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਡੱਡੂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਡੱਡੂ। ਕੱਪੜੇ ਧੋਂਦੀ ਦਾ ਮਸ਼ੀਨ 'ਚ ਆ ਗਿਆ ਹੱਥ। 2 ਦਿਨ ਰੋਟੀ ਨਹੀਂ ਖਾਧੀ ਹੋਣੀ ਵਿਚਾਰੀ ਨੇ, ਮਿਕਸੀ ਨਾਲੋਂ ਵੀ ਬਰੀਕ ਭੋਰ ਦਿੱਤੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਿੰਬੂ। ਘੂਸੇ ਜੰਮਣ ਤੇ ਕੰਧਾਂ ਕੰਬਣ। ਪਤਾ ਨਹੀਂ ਸਾਲੀ ਮੈਨੂੰ ਕਿਉਂ ਸ਼ਰਮ ਜਿਹੀ ਆ ਗਈ, ਇਹਦਾ ਪਤਾ ਨਹੀਂ ਕੀ ਹਾਲ ਹੋਇਆ ਹੋਣਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਿੰਬੂ। ਬੋਲਿਆ ਨਾ ਕੋਈ ਸਾ ਵੀ ਬਰਾਤੀ ਜਬ ਬਾਤ ਕਰੇ ਸਾਲੀ ਔਰ ਜੀਜੂ।
ਚੱਲੋ ਮੁੰਡਿਓ, ਪੀਓ ਚਾਹ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਚਾਹ। ਚੱਲੋ ਬਰਾਤੀਓ, ਘਰਾਂ ਨੂੰ ਚੱਲੀਏ, ਮੈਂ ਨਹੀਂ ਕਰਾਉਣਾ ਵਿਆਹ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੀਜੂ। ਕਿੱਥੇ ਕਲੰਨਾ ਵਿੱਚ ਫਸ ਗਿਆ, ਸੋਚ ਰਿਹਾ ਤੇਰਾ ਜੀਜੂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬੋਰੀ। ਜੀਜਾ ਵੀ ਸੋਚਦਾ ਹੋਣਾ ਸ਼ੁਕਰ ਆ ਬਚ ਗਿਆ, ਕਿਤੇ ਆ ਨਹੀਂ ਮੇਰੇ ਨਾਲ ਤੋਰੀ। ਬੋਲੀ ਪਾਈ ਆ ਜਾਂ ਧਮਕੀ ਦਿੱਤੀ ਆ? ਅਗਲੀ ਵਾਰੀ ਤਿਆਰੀ ਕਰਕੇ ਆਈਂ ਬੁੱਗੇ, ਇਹਦੇ ਕੋਲੋਂ ਗਾਣਾ ਨਾ ਲਿਖਵਾ ਲਈਏ।
ਜੀ ਮੈਂ ਅੱਜ ਬੱਗੇ ਬਾਬੇ ਕੋਲੇ ਆਇਆ ਸੀਗਾ ਅੱਜ ਚੌਂਕੀ ਭਰਨ, ਤੇ ਮੈਂ ਕਿਹਾ ਅੱਜ ਚੱਲ ਚੌਂਕੀ ਰਾਤ ਨੂੰ ਭਰ ਅੱਗੇ, ਤੇ ਅੱਜ ਆਏ ਆਂਗੇ ਤੇ ਆਹ ਇੱਧਰ ਦੁੱਧ ਚੱਲੀ ਜਾਂਦੀਆਂ, ਤੇ ਮੈਂ ਬੱਗੇ ਬਾਬੇ ਕੋਲੇ ਆਇਆਗਾ। ਮੈਂ ਬੱਗੇ ਬਾਬੇ ਦਾ ਚੇਲਾ, ਸਿਰ ਤੇ ਬਾਬੜੀ। ਮੈਂ ਬੱਗੇ ਬਾਬੇ ਦਾ ਚੇਲਾ, ਸਿਰ ਤੇ ਬਾਬੜੀ।
ਤੂੰ ਬੱਗੇ ਬਾਬੇ ਦਾ ਕੇਲਾ, ਤੇਰੀ ਬੁੰਡ 'ਚ ਬਾਂਹ ਵੜੀ। ਇਹ ਪੱਕਾ ਕੈਪਸੂਲ ਖੋਲ੍ਹ ਕੇ ਖਾਂਦਾ ਹੋਊ। ਬੱਗੇ ਬਾਬੇ ਕੋਲ ਆਇਆ, ਰਾਤ ਨੂੰ ਮੋਟਰਾਂ ਚੋਰੀ ਕਰਨ ਜਾਣਾ ਸੀ, ਪਰ ਬਾਬਾ ਜੀ ਪਹਿਲਾਂ ਹੀ ਸੈੱਟ ਹੋ ਗਏ।
ਬੱਗੇ ਬਾਬੇ ਦਾ ਚੇਲਾ ਸਿਰ ਤੇ ਬਾਬੜੀ, ਬੱਗੇ ਬਾਬੇ ਦਾ ਚੇਲਾ ਸਿਰ ਤੇ ਬਾਬੜੀ, ਮੈਂ ਬੱਗੇ ਬਾਬੇ ਦਾ ਚੇਲਾ ਸਿਰ ਤੇ ਬਾਬੜੀ, ਮੈਂ ਬੱਗੇ।
ਸੁੱਖਾ ਵੱਧ ਪਿਆ ਤਾਂ ਬਾਬੇ ਨੇ। ਬਾਬੇ ਦਾ ਚੇਲਾ ਕਿ ਕੇਲਾ? ਬੱਗੇ ਬਾਬੇ ਬੀੜੀ ਇਹਦੀ ਬੁੰਡ ਵਿੱਚ ਦੇ ਦੇ। ਤਾਂ ਮਿੱਤਰੋ, ਇਸ ਨਾਲ ਵੀਡੀਓ ਨੂੰ ਖਤਮ ਕਰਦੇ ਹਾਂ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਲੱਗੀ ਆ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤੇ 2-3 ਦਿਨ ਬਾਅਦ ਦੀਵਾਲੀ ਆ, ਦੀਵਾਲੀ ਆਪਾਂ ਇੰਸਟਾਗ੍ਰਾਮ ਤੇ ਮਨਾਵਾਂਗੇ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਹੋਇਆ, ਆਹ ਆਈਡੀ ਦਿੱਤੀ ਹੋਈ ਹੈ, ਜਾ ਕੇ ਫੋਲੋ ਕਰ ਲਿਓ। ਡੇਲੀ ਤੁਹਾਨੂੰ ਫਨੀ ਰੀਲ ਵੀ ਦੇਖਣ ਨੂੰ ਮਿਲਿਆ ਕਰੂਗੀ ਤੇ ਲਾਈਵ ਹੋ ਕੇ ਗੱਲਾਂ ਬਾਤਾਂ ਵੀ ਕਰਿਆ ਕਰਾਂਗੇ, ਤਾਂ ਫੋਲੋ ਜ਼ਰੂਰ ਕਰ ਲਿਓ। ਬਾਕੀ ਮੈਂ ਹੁਣ ਮਿਲਦਾ ਕਿਸੇ ਹੋਰ ਵੀਡੀਓ ਵਿੱਚ।